ਜੋ ਪਾਣੀਆਂ ਦਾ ਰਾਖਾ ਕਹਾਉਂਦਾ ਹੈ ਜਾਂ ਪੰਜਾਬ ਦਾ ਕੈਪਟਨ ਕਹਾਉਂਦਾ ਹੈ ਕੈਪਟਨ ਅਮਰਿੰਦਰ ਸਿੰਘ, ਉਹ ਚੋਣ ਮੈਦਾਨ 'ਚ ਕਿਤੇ ਵੀ ਨਜ਼ਰ ਨਹੀਂ ਆ ਰਹੇ।
ਪ੍ਰਨੀਤ ਕੌਰ ਨੇ ਜਦੋਂ ਕਾਗਜ਼ ਭਰੇ, ਉਦੋਂ ਮੰਨਿਆ ਜਾ ਰਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਵੀ ਅੱਜ ਆ ਜਾਣਗੇ। ਮੀਡੀਆ ਨੇ ਬਹੁਤ ਪੁੱਛਣ ਦੀ ਉਦੋਂ ਕੋਸ਼ਿਸ਼ ਕੀਤੀ, ਰਣਿੰਦਰ ਸਿੰਘ ਉਹਨਾਂ ਦੇ ਸੁਪੁੱਤਰ ਬੋਲੇ, ਮੈਂ ਵੀ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦਾ ਰੂਪ ਆ ਕਿ ਮੇਰੇ ਨਾਲ ਗੱਲ ਨਹੀਂ ਬਣਦੀ, ਮੇਰੇ ਨਾਲ ਸਰਦਾ ਨਹੀਂ। ਹੁਣ ਜਦੋਂ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਬਣੀ, ਤੁਸੀਂ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਮੱਥਾ ਟੇਕ ਕੇ ਸਹੁੰ ਖਾਧੀ ਸੀ, ਉਸ ਵਾਲੇ ਬਿਆਨ ਨੇ ਜਾਂ ਕਹਿ ਦਈਏ ਕਿ ਉਸ ਵਾਲੇ ਸਹੁੰ ਨੇ ਸਰਕਾਰ ਬਣਾਤੀ ਸੀ ਕਾਂਗਰਸ ਦੀ। ਬਾਅਦ ਚੋਂ ਬਿਆਨ ਆ ਗਿਆ ਸੀ ਕਿ ਮੈਂ ਐਦਾਂ ਨਹੀਂ ਕਿਹਾ, ਮੈਂ ਤਾਂ ਐਦਾਂ ਕਿਹਾ ਸੀ। ਕੈਪਟਨ ਅਮਰਿੰਦਰ ਸਿੰਘ ਜੇ ਬਿਮਾਰ ਨੇ ਤਾਂ ਉਹਨਾਂ ਦੀ ਟੀਮ ਤਾਂ ਬਿਮਾਰ ਨਹੀਂ। ਅੱਜ ਕੱਲ੍ਹ ਤਾਂ ਤੁਸੀਂ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਲੀਡਰ ਦਾ ਆਪਣਾ ਪੂਰਾ ਸੋਸ਼ਲ ਮੀਡੀਆ ਦਾ ਪੇਜ ਹੈ। ਕੈਪਟਨ ਅਮਰਿੰਦਰ ਸਿੰਘ ਤਾਂ ਉੱਥੇ ਵੀ ਕਿਤੇ ਨਜ਼ਰ ਨਹੀਂ ਆ ਰਹੇ। ਹੈ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਜਿਸ ਤਰੀਕੇ ਦਾ welcome ਪ੍ਰਨੀਤ ਕੌਰ ਦਾ ਹੋਇਆ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਕਿ ਉਸ ਨੂੰ ਭਾਂਪ ਤਾਂ ਨਹੀਂ ਗਏ ਕੈਪਟਨ ਅਮਰਿੰਦਰ ਸਿੰਘ ਕਿ ਬਈ ਜੇ ਮੈਂ ਗਿਆ ਤਾਂ ਮੇਰੇ ਨਾਲ ਵੀ ਕਿਤੇ ਇਦਾਂ ਦਾ ਵਿਵਹਾਰ ਨਾ ਹੋ ਜੇ। ਐਡੇ ਵੱਡੇ ਆਗੂ ਦਾ ਜੇ ਹੁਣ ਵਿਰੋਧ ਲੋਕ ਕਰਦੇ ਨੇ ਤਾਂ ਉਹ ਗੱਲ ਨਾ ਸਹੀ ਨਹੀਂ ਜਾਂਦੀ। ਤੇਈ ਤਰੀਕ ਨੂੰ ਪੀਐਮ ਮੋਦੀ ਪੰਜਾਬ ਦੇ ਵਿੱਚ ਪਹਿਲੀ ਰੈਲੀ ਪਟਿਆਲਾ 'ਚ ਕਰ ਰਹੇ ਨੇ।
ਕੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ welcome ਕਰਨ ਪਹੁੰਚਣਗੇ?
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗਾ ਲੀਡਰ ਪਟਿਆਲੇ ਆਵੇ, ਪ੍ਰਨੀਤ ਕੌਰ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਆਵੇ ਤੇ ਉਹਨਾਂ ਹੀ ਪ੍ਰਨੀਤ ਕੌਰ ਦੇ ਹਸਬੈਂਡ ਕੈਪਟਨ ਅਮਰਿੰਦਰ ਸਿੰਘ ਉਸ ਤੇ ਨਾ ਹੋਣ, ਬਹੁਤ ਵੱਡੇ ਸਵਾਲ ਖੜੇ ਹੋ ਜਾਣਗੇ। ਜੇ ਤੁਸੀਂ ਵਾਪਸ ਨਹੀਂ ਆਉਂਦੇ ਤਾਂ ਫਿਰ ਲੋਕ ਭੁੱਲ ਜਾਣਗੇ ਕਿ ਕੋਈ ਕੈਪਟਨ ਵੀ ਸੀਗਾ।
ਵੀਹ ਸੌ ਚੌਵੀ ਲੋਕ ਸਭਾ ਚੋਣਾਂ ਦਾ ਅਖਾੜਾ ਭਖਿਆ ਹੋਇਆ, ਪਰ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦਾ ਕੈਪਟਨ ਇਸ ਚੋਣ ਅਖਾੜੇ ਤੋਂ ਦੂਰ ਹੈ। ਕੀ ਕਾਰਨ ਹੈ, ਇਸ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਸੀਨੀਅਰ ਪੱਤਰਕਾਰ ਨੇ ਰਾਓ ਬਰਿੰਦਰ ਜੀ। ਰਾਓ ਬਰਿੰਦਰ ਜੀ, ਕੀ ਕਾਰਨ ਲੱਗ ਰਿਹਾ ਹੈ ਕਿ ਜੋ ਪਾਣੀਆਂ ਦਾ ਰਾਖਾ ਕਹਾਉਂਦਾ ਹੈ ਜਾਂ ਪੰਜਾਬ ਦਾ ਕੈਪਟਨ ਕਹਾਉਂਦਾ ਹੈ ਕੈਪਟਨ ਅਮਰਿੰਦਰ ਸਿੰਘ, ਉਹ ਚੋਣ ਮੈਦਾਨ 'ਚ ਕਿਤੇ ਵੀ ਨਜ਼ਰ ਨਹੀਂ ਆ ਰਹੇ?
ਇਹੀ ਤਾਂ ਸਤਨਾਮ ਬਹੁਤ ਵੱਡਾ ਸਵਾਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ? ਕੈਪਟਨ ਅਮਰਿੰਦਰ ਸਿੰਘ ਆ ਹੀ ਨਹੀਂ ਰਹੇ। ਉਹ ਕੈਪਟਨ ਅਮਰਿੰਦਰ ਸਿੰਘ ਜਿਹੜੇ ਚਾਹੇ ਵਿਧਾਨ ਸਭਾ ਦੀ ਚੋਣ ਹੋਵੇ, ਚਾਹੇ ਹੋਵੇ ਐਮਪੀ ਦੀ, ਹਰ ਵਾਰ ਮੂਹਰੇ ਰਹਿ ਕੇ ਜਿਹੜੇ ਚੋਣ ਪ੍ਰਚਾਰ ਕਰਦੇ ਸੀ। ਪੰਜਾਬ ਦੇ ਵਿੱਚੋਂ ਕਾਂਗਰਸ ਦੇ ਲਾ ਲਓ ਆਪਾਂ ਕਿ ਜਦੋਂ ਕਾਂਗਰਸ ਦੇ ਵਿੱਚ ਸੀ ਨੰਬਰ ਇੱਕ ਜਿਹੜੇ ਸਟਾਰ ਪ੍ਰਚਾਰਕ ਸੀ ਕੈਪਟਨ ਅਮਰਿੰਦਰ ਸਿੰਘ। ਹੁਣ ਬੀਜੇਪੀ ਦੇ ਵਿੱਚ ਨੇ, ਪਰ ਸਟਾਰ ਪ੍ਰਚਾਰਕ ਵਾਲੀ ਗੱਲ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਉਹੀ ਹੈ ਨਾ। ਇਸ ਕਰਕੇ ਜਿਹੜੇ ਲੋਕ ਨੇ ਉਹ ਸਵਾਲ ਪੁੱਛ ਰਹੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਕਿੱਥੇ ਨੇ। ਤੁਸੀਂ ਵੀ ਪਤਾ ਕਰਨ ਦੀ ਗੱਲ ਕਰ ਰਹੇ ਹੋ। ਹੁਣ ਦੇਖੋ ਗੱਲ ਕਰੋ ਕਿ ਪ੍ਰਨੀਤ ਕੌਰ ਨੇ ਜਦੋਂ ਕਾਗਜ਼ ਭਰੇ, ਉਦੋਂ ਮੰਨਿਆ ਜਾ ਰਿਹਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਵੀ ਅੱਜ ਆ ਜਾਣਗੇ।
ਮੀਡੀਆ ਨੇ ਬਹੁਤ ਪੁੱਛਣ ਦੀ ਉਦੋਂ ਕੋਸ਼ਿਸ਼ ਕੀਤੀ। ਰਣਿੰਦਰ ਸਿੰਘ ਉਹਨਾਂ ਦੇ ਸੁਪੁੱਤਰ ਬੋਲੇ, ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦੇ ਥੋੜ੍ਹੇ ਜਿਹੇ ਟੈਸਟ ਹੋਣੇ ਨੇ, ਕਿ ਮੈਂ ਵੀ ਤਾਂ ਕਹਿੰਦੇ ਕੈਪਟਨ ਅਮਰਿੰਦਰ ਸਿੰਘ ਦਾ ਰੂਪ ਆ, ਕਿ ਮੇਰੇ ਨਾਲ ਗੱਲ ਨਹੀਂ ਬਣਦੀ, ਮੇਰੇ ਨਾਲ ਸਰਦਾ ਨਹੀਂ। ਜੇ ਸਰਦਾ ਹੁੰਦਾ ਤੇ ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਲੋਕ ਕਿਉਂ ਲੱਭਦੇ, ਪੱਤਰਕਾਰ ਕਿਉਂ ਪੁੱਛਦੇ ਜੇ ਸਰਦਾ ਹੀ ਹੁੰਦਾ? ਅਸਲ 'ਚ ਗੱਲ ਇਹ ਹੈ, ਸਰਦਾ ਨਹੀਂ। ਕੈਪਟਨ ਅਮਰਿੰਦਰ ਸਿੰਘ ਐਸਾ ਇੱਕ ਸਿਆਸਤਦਾਨ ਆ ਪੰਜਾਬ ਦਾ ਜਿਹਦੇ ਇੱਕ ਬਿਆਨ ਦੇ ਉੱਤੇ ਸਰਕਾਰਾਂ ਬਣਦੀਆਂ ਤੇ ਡਿੱਗਦੀਆਂ ਰਹੀਆਂ ਨੇ। ਹੁਣ ਜਦੋਂ ਪਿਛਲੀ ਵਾਰ ਕਾਂਗਰਸ ਦੀ ਸਰਕਾਰ ਬਣੀ, ਤੁਸੀਂ ਦੇਖੋ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਮੱਥਾ ਟੇਕ ਕੇ ਸਹੁੰ ਖਾਧੀ ਸੀ, ਉਸ ਵਾਲੇ ਬਿਆਨ ਨੇ ਜਾਂ ਕਹਿ ਲਈਏ ਕਿ ਉਸ ਵਾਲੇ ਸਹੁੰ ਨੇ ਸਰਕਾਰ ਬਣਾਤੀ ਸੀ ਕਾਂਗਰਸ ਦੀ। ਉਹ ਗੱਲ ਵੱਖਰੀ ਹੈ ਕਿ ਉਹ ਤੇ ਬਿਆਨ ਵਿਵਾਦ ਬਹੁਤ ਹੋਇਆ, ਕੈਪਟਨ ਅਮਰਿੰਦਰ ਸਿੰਘ ਦਾ ਵੀ ਬਾਅਦ ਚੋਂ ਬਿਆਨ ਆ ਗਿਆ ਸੀ ਕਿ ਮੈਂ ਐਦਾਂ ਨਹੀਂ ਕਿਹਾ, ਮੈਂ ਤਾਂ ਐਦਾਂ ਕਿਹਾ ਸੀ, ਤੇ ਉਹ ਗੱਲਾਂ ਵੱਖਰੀਆਂ ਨੇ। ਪਰ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ, ਕੈਪਟਨ ਅਮਰਿੰਦਰ ਸਿੰਘ ਦਾ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਸਰਗਰਮ ਰਹਿਣਾ ਬੇਹੱਦ ਜ਼ਰੂਰੀ ਹੈ ਭਾਜਪਾ ਉਹਨਾਂ ਦੀ ਪਾਰਟੀ, ਨਵੀਂ ਪਾਰਟੀ ਦੇ ਲਈ ਤੇ ਉਹਨਾਂ ਦੀ ਧਰਮ ਪਤਨੀ ਐਮਪੀ ਪ੍ਰਨੀਤ ਕੌਰ ਦੇ ਲਈ। ਹੁਣ ਦੇਖੋ ਇਹਦੇ 'ਚ ਗੱਲਾਂ ਦੋ ਆ ਰਹੀਆਂ ਨੇ। ਰਣਿੰਦਰ ਦੀ ਆਪਾਂ ਗੱਲ ਕਰਦੇ ਸੀ, ਰਣਿੰਦਰ ਨੇ ਉਦੋਂ ਕਿਹਾ, ਇਹ ਵੀ ਕਿਹਾ ਸੀ ਕਿ ਕੈਪਟਨ ਸਾਹਿਬ ਥੋੜ੍ਹੇ ਜਿਹੇ ਸਿਹਤ ਠੀਕ ਨਹੀਂ ਹੈਗੀ, ਉਹਨਾਂ ਦੇ ਟੈਸਟ ਹੋ ਰਹੇ ਨੇ। ਜੇ ਵਾਕਈ ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਠੀਕ ਨਹੀਂ, ਮੰਨ ਲਿਆ ਚਲੋ ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਠੀਕ ਨਹੀਂ, ਕੈਪਟਨ ਸਾਹਿਬ ਟਵਿੱਟਰ ਜਾਂ ਐਕਸ ਦੇ ਉੱਤੇ ਕੋਈ ਟਵੀਟ ਤਾਂ ਕਰ ਸਕਦੇ ਸੀ। ਕੈਪਟਨ ਅਮਰਿੰਦਰ ਸਿੰਘ ਜੇ ਬਿਮਾਰ ਨੇ ਤਾਂ ਉਹਨਾਂ ਦੀ ਟੀਮ ਤਾਂ ਬਿਮਾਰ ਨਹੀਂ, ਉਹਨਾਂ ਦੇ ਜਿਹੜੇ ਮੀਡੀਆ ਸਲਾਹਕਾਰ ਨੇ ਜਾਂ ਜਿਹੜੇ ਮੀਡੀਆ ਨੂੰ ਆਰਗੇਨਾਈਜ਼ ਕਰਦੇ ਨੇ, ਅੱਜ ਕੱਲ੍ਹ ਤਾਂ ਤੁਸੀਂ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਇੱਕ ਲੀਡਰ ਦਾ ਆਪਣਾ ਪੂਰਾ ਸੋਸ਼ਲ ਮੀਡੀਆ ਦਾ ਪੇਜ ਹੈ। ਕੈਪਟਨ ਅਮਰਿੰਦਰ ਸਿੰਘ ਤਾਂ ਉੱਥੇ ਵੀ ਕਿਤੇ ਨਜ਼ਰ ਨਹੀਂ ਆ ਰਹੇ, ਹੈ ਕਿੱਥੇ ਨੇ ਕੈਪਟਨ ਅਮਰਿੰਦਰ ਸਿੰਘ? ਐਸਾ ਹੀ ਹੋਇਆ ਸੀਗਾ ਜਦੋਂ ਤੁਹਾਨੂੰ ਯਾਦ ਆ ਕਿ ਕੋਵਿਡ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਸੀ, ਕੈਪਟਨ ਅਮਰਿੰਦਰ ਸਿੰਘ ਆਪਣੇ ਫਾਰਮ ਹਾਊਸ ਤੋਂ ਨਿਕਲੇ ਨਹੀਂ ਸੀ। ਉਹ ਤੋਂ ਬਾਅਦ ਬੜਾ ਵਿਵਾਦ ਹੁੰਦੇ ਰਹੇ ਜਾਂ ਉਹਨਾਂ ਨੂੰ ਸਵਾਲ ਹੁੰਦੇ ਰਹੇ ਕਿ ਇਹ ਆਉਣਾ ਚਾਹੀਦਾ ਸੀ, ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਸੀ। ਇਹੀ ਤਾਂ ਉਹ ਦੁੱਖ ਦੀ ਘੜੀ ਸੀ ਜਦੋਂ ਉਹਨਾਂ ਨੇ ਪੰਜਾਬ ਦੇ ਵਾਸੀਆਂ ਦੇ ਆ ਕੇ ਗਲ ਲੱਗਣਾ ਸੀ, ਹੱਥ ਨੇੜੇ ਲੱਗ ਕੇ ਉਹਨਾਂ ਦਾ ਹਾਲ ਪੁੱਛਣਾ ਸੀ, ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਨਹੀਂ ਆਏ। ਹੁਣ ਸਿਚੁਏਸ਼ਨ ਵੀ ਹੋਰ ਹੈ। ਹੁਣ ਦੂਸਰੀ ਗੱਲ ਇਹ ਹੈ ਜੇ ਕਿ ਇਹ ਤਾਂ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਕਿਤੇ ਜੋ ਜਿਸ ਤਰੀਕੇ ਦਾ welcome ਪ੍ਰਨੀਤ ਕੌਰ ਦਾ ਹੋਇਆ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ, ਕਿ ਉਸ ਨੂੰ ਭਾਂਪ ਤਾਂ ਨਹੀਂ ਗਏ ਕੈਪਟਨ ਅਮਰਿੰਦਰ ਸਿੰਘ ਕਿ ਬਈ ਜੇ ਮੈਂ ਗਿਆ ਤਾਂ ਮੇਰੇ ਨਾਲ ਵੀ ਕਿਤੇ ਇਦਾਂ ਦਾ ਵਿਵਹਾਰ ਨਾ ਹੋ ਜੇ। ਤੇ ਫਿਰ ਸੋਚੋ ਜਿਹੜੇ ਲੀਡਰ ਨੇ ਸਾਰੀ ਜ਼ਿੰਦਗੀ ਵਾਹਵਾ ਖੱਟੀ ਹੋਵੇ, ਜਿਹਨੂੰ ਪੰਜਾਬ ਕਦੇ ਪਾਣੀਆਂ ਦਾ ਰਾਖਾ ਤੱਕ ਦਾ ਅਵਾਰਡ ਜਾਂ ਫਿਰ ਸਨਮਾਨ ਐਡਾ ਨਾਂ ਦੇ ਕੇ ਰੱਖ ਦਿੱਤਾ ਗਿਆ ਹੋਵੇ ਨਾਮ, ਤੇ ਉਸ ਐਡੇ ਵੱਡੇ ਆਗੂ ਦਾ ਜੇ ਹੁਣ ਵਿਰੋਧ ਲੋਕ ਕਰਦੇ ਨੇ ਤਾਂ ਉਹ ਗੱਲ ਨਾ ਸਹੀ ਨਹੀਂ ਜਾਂਦੀ ਹੈਗੀ। ਕੋਈ ਵੀ ਹੈ, ਹਿਊਮਨ ਨੇਚਰ ਹੈ ਕਿ ਅਸੀਂ ਆਪਾਂ ਸਹਿ ਨਹੀਂ ਸਕਦੇ। ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਵੀ ਕਾਰਨ ਬਣ ਰਿਹਾ ਇਸ ਗੱਲ ਦਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੱਗਦਾ ਕਿ ਜੇ ਪ੍ਰਨੀਤ ਕੌਰ ਨੂੰ ਕਿਸਾਨ ਘੇਰ ਰਹੇ ਨੇ ਤਾਂ ਕਿਤੇ ਮੈਨੂੰ ਵੀ ਘੇਰ ਕੇ ਸਵਾਲ ਨਾ ਪੁੱਛਣ, ਤੇ ਸ਼ਾਇਦ ਮੈਨੂੰ ਲੱਗਦਾ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਵੀ ਕਿਸਾਨਾਂ ਦੇ ਸਵਾਲਾਂ ਦਾ ਜਵਾਬ ਹੈ ਨਹੀਂਗਾ। ਹੂੰ
ਤਾਂ ਅਸੀਂ ਦੇਖਿਆ ਹੈ ਕਿ ਉਹਨਾਂ ਦੀ ਨਵੀਂ ਪਾਰਟੀ ਆ ਬੀਜੇਪੀ, ਤਾਂ ਉੱਥੇ ਜੇਕਰ ਕਿਸਾਨਾਂ ਪ੍ਰਤੀ ਉਹਨਾਂ ਨੇ ਕੰਮ ਕੀਤਾ, ਕਿਸਾਨਾਂ ਦੀ ਬਾਂਹ ਫੜੀ ਸੀ, ਕਿਉਂਕਿ ਉਹਨਾਂ ਨੇ ਵੱਡਾ ਦਾਅਵਾ ਠੋਕਿਆ ਸੀ ਕਿ ਅਸੀਂ ਕਰਜ਼ਾ ਮਾਫ ਕੀਤਾ, ਕੀ ਅਜਿਹੇ ਹਾਲਾਤ ਪੈਦਾ ਕਰਨ 'ਚ ਕਾਮਯਾਬ ਨਹੀਂ ਹੋ ਰਹੇ ਹੁਣ ਵੀ ਕੈਪਟਨ ਅਮਰਿੰਦਰ ਸਿੰਘ ਕਿ ਕਿਸਾਨਾਂ ਦਾ ਭਰੋਸਾ ਜਿੱਤ ਸਕੇ? ਕਿਉਂਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ, ਸਭ ਤੋਂ ਅੱਗੇ ਹੋ ਕੇ ਕੈਪਟਨ ਅਮਰਿੰਦਰ ਸਿੰਘ ਨੇ ਰਾਹ ਜਿਹੜਾ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਦਿੱਤਾ ਸੀ, ਟਰੈਕਟਰ ਰੈਲੀਆਂ ਜਿਹੜੀਆਂ ਕੀਤੀਆਂ ਸੀ। ਹਾਲਾਂਕਿ ਸਰਕਾਰ ਉਸ ਸਮੇਂ ਹੋਰ ਸੀ ਜਾਂ ਪਾਰਟੀ ਹੋਰ ਸੀ, ਪਰ ਕੀ ਹਾਲਾਤ ਉਹ ਨਹੀਂ ਬਣਾ ਸਕੇ ਕੈਪਟਨ ਅਮਰਿੰਦਰ ਸਿੰਘ?
ਕੈਪਟਨ ਅਮਰਿੰਦਰ ਸਿੰਘ ਹਾਲਾਤ ਉਹੋ ਜਿਹੇ ਬਣਾ ਸਕਦੇ ਨੇ, ਪਰ ਬਣ ਨਹੀਂ ਸਕਦੇ, ਕਿਉਂਕਿ ਉਹ ਪਾਰਟੀ ਐਸੀ ਦੇ ਵਿੱਚ ਨੇ ਜਿਹਨੂੰ ਹਾਲੇ ਵੀ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਕਿਸਾਨ ਉਸ ਤਰੀਕੇ ਦੇ ਨਾਲ ਹੱਥਾਂ ਤੇ ਨਹੀਂ ਚੁੱਕਦੇ। ਭਾਜਪਾ ਦਾ ਉਦੋਂ ਵਿਰੋਧ ਜ਼ਿਆਦਾ ਹੋਣਾ ਹੋਇਆ ਸ਼ੁਰੂ ਹੋਇਆ, ਹਾਲਾਂਕਿ ਪਹਿਲਾਂ ਭਾਜਪਾ ਦਾ ਇੰਨਾ ਕੋਈ ਵਿਰੋਧ ਨਹੀਂ ਸੀ। ਭਾਜਪਾ ਤੇ ਅਕਾਲੀ ਦਲ ਤਾਂ ਇਕੱਠੇ ਮਿਲ ਕੇ ਚੋਣਾਂ ਲੜਦੇ ਸੀ, ਭਾਜਪਾ ਦੇ ਜਿਹੜੇ ਉਮੀਦਵਾਰ ਸੀ ਉਹ ਵੀ ਜਿੱਤਦੇ ਹੁੰਦੇ ਸੀ ਤੇ ਅਕਾਲੀ ਦਲ ਦੇ ਵੀ ਜਿੱਤਦੇ ਹੁੰਦੇ ਸੀ। ਮਿਲ ਕੇ ਦੋਹਾਂ ਨੇ ਸਰਕਾਰ ਬਣਾਈ, ਲਗਾਤਾਰ ਦਸ ਸਾਲ ਸਰਕਾਰ ਚਲਾਈ ਹੈ। ਗੱਲ ਉਹ ਨਹੀਂ, ਗੱਲ ਇਹ ਹੈ ਵੀ ਜਦੋਂ ਤੋਂ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਸੀ, ਉਹ ਤੋਂ ਬਾਅਦ ਪੰਜਾਬ ਦੇ ਵਿੱਚ ਭਾਜਪਾ ਦੇ ਲਈ ਹੋਰ ਇਹ ਕੁਝ ਜਿਹੜੀ ਇੱਕ ਧਾਰਨਾ ਉਹ ਬਣ ਗਈ ਹੈ ਲੋਕਾਂ ਦੇ ਮਨਾਂ ਦੇ ਵਿੱਚ ਕਿ ਯਾਰ ਇਹ ਐਦਾਂ ਕਰ ਰਹੀ ਸੀ ਸਰਕਾਰ ਇਸ ਪਾਰਟੀ ਦੀ, ਕਿ ਉਦੋਂ ਇਹ ਹੋਇਆ ਸੀ ਕਿ ਸਾਡੀਆਂ ਜ਼ਮੀਨਾਂ ਤੱਕ ਖੋਹੀਆਂ ਜਾ ਸਕਦੀਆਂ ਨੇ, ਮਤਲਬ ਇਸ ਤਰੀਕੇ ਦੇ ਨਾਲ ਹੋ ਜਾਂਦਾ। ਇਸੇ ਕਰਕੇ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ ਕਿਤੇ ਨਾ ਕਿਤੇ ਡਰਦੇ ਨੇ ਕਿ ਬੀਜੇਪੀ ਤੋਂ ਡਰਦੇ ਨੇ ਕਿ ਇਦਾਂ ਨਾ ਹੋ ਜਾਏ। ਹਾਲਾਂਕਿ ਸਾਰੇ ਆਗੂ ਪ੍ਰਧਾਨ ਮੰਤਰੀ ਤੋਂ ਲੈ ਕੇ ਸਾਰੇ ਹੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਪੰਜਾਬੀਆਂ ਦਾ ਭਰੋਸਾ ਜਿੱਤ ਲਈਏ। ਇਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਇੱਕ ਚੰਗੀ ਭੂਮਿਕਾ ਅਦਾ ਕਰ ਸਕਦੇ ਸੀ, ਪਰ ਕੈਪਟਨ ਅਮਰਿੰਦਰ ਸਿੰਘ ਆ ਨਹੀਂ ਰਹੇ। ਇਹੀ ਗੱਲ ਹੈ ਕਿ ਦੇਖੋ ਆਉਣਾ ਚਾਹੀਦਾ। ਦੂਸਰਾ ਇੱਕ ਸਵਾਲ ਮੇਰੇ ਖਿਆਲ ਆ ਰਿਹਾ ਕਿ ਜਿਹੜਾ ਤੇਈ ਤਰੀਕ ਨੂੰ ਪੀਐਮ ਮੋਦੀ ਪੰਜਾਬ ਦੇ ਵਿੱਚ ਪਹਿਲੀ ਰੈਲੀ ਪਟਿਆਲਾ 'ਚ ਕਰ ਰਹੇ ਨੇ,
ਕੀ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ welcome ਕਰਨ ਪਹੁੰਚਣਗੇ ਜਾਂ ਫਿਰ ਉਹਨਾਂ ਨੂੰ ਕਿਸੇ ਤਰ੍ਹਾਂ ਅਜਿਹਾ ਫੀਲ ਕਰਾਉਣਗੇ ਕਿ ਕੈਪਟਨ ਚੋਣ ਪ੍ਰਚਾਰ 'ਚ ਨੇ?
ਨਹੀਂ, ਆਉਣਾ ਚਾਹੀਦਾ ਕੈਪਟਨ ਅਮਰਿੰਦਰ ਸਿੰਘ ਨੂੰ। ਦੇਸ਼ ਦਾ ਪ੍ਰਧਾਨ ਮੰਤਰੀ, ਬੀਜੇਪੀ ਦਾ ਐਡਾ ਵੱਡਾ ਲੀਡਰ, ਜਿਹਦੇ ਇੱਕ ਬਿਆਨ ਤੇ ਮਤਲਬ ਸਰਕਾਰਾਂ ਬਣ ਰਹੀਆਂ ਹੋਣ, ਇਕੱਲੇ ਇੱਕੋ ਚਿਹਰੇ ਦੇ ਉੱਤੇ ਪਹਿਲਾਂ ਸਰਕਾਰ ਬਣੀ, ਦੋ ਹਜ਼ਾਰ ਉੱਨੀ ਚ ਫੇਰ ਸਰਕਾਰ ਬਣੀ, ਤੇ ਹੁਣ ਫੇਰ ਦਾਅਵਾ ਕੀਤਾ ਜਾ ਰਿਹਾ ਕਿ ਅਸੀਂ ਚੌਵੀ ਚ ਵੀ ਦੁਬਾਰਾ ਸਰਕਾਰ ਬਣਾ ਲਾਂਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗਾ ਲੀਡਰ ਪਟਿਆਲੇ ਆਵੇ, ਪ੍ਰਨੀਤ ਕੌਰ ਦੇ ਲਈ ਚੋਣ ਪ੍ਰਚਾਰ ਕਰਨ ਦੇ ਲਈ ਆਵੇ, ਤੇ ਉਹਨਾਂ ਹੀ ਪ੍ਰਨੀਤ ਕੌਰ ਦੇ ਹਸਬੈਂਡ ਕੈਪਟਨ ਅਮਰਿੰਦਰ ਸਿੰਘ ਉਸ ਤੇ ਨਾ ਹੋਣ, ਬਹੁਤ ਵੱਡੇ ਸਵਾਲ ਖੜੇ ਹੋ ਜਾਣਗੇ। ਪਰ ਮੈਨੂੰ ਉਮੀਦ ਹੈ ਕਿ ਜਿਹੜੇ ਲੋਕਾਂ ਨੇ ਜਾਂ ਤੁਸੀਂ ਅਸੀਂ ਮੀਡੀਆ ਵਾਲਿਆਂ ਨੇ ਕਿਹੜੇ ਮਿਲੇ ਨੇ ਕੈਪਟਨ ਅਮਰਿੰਦਰ ਸਿੰਘ, ਇੰਨੇ ਮਹੀਨਿਆਂ ਤੋਂ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਦੇਖਿਆ ਜਾਂ ਨਹੀਂ ਅਸੀਂ ਮਿਲੇ, ਤੇਈ ਮਈ ਇੱਕ ਚੰਗਾ ਦਿਨ ਹੋ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਸਾਰਿਆਂ ਨੂੰ ਮਿਲ ਸਕਦੇ ਨੇ, ਨਜ਼ਰ ਆ ਸਕਦੇ ਨੇ। ਦੇਖੋ, ਇਸ ਉਮਰ ਦੇ ਵਿੱਚ ਸਿਹਤ ਢਿੱਲੀ ਮੱਠੀ ਹੁੰਦੀ ਰਹਿੰਦੀ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਜੇ ਥੋੜ੍ਹੀ ਜਿਹੀ ਤਬੀਅਤ ਢਿੱਲੀ ਆ ਤਾਂ ਵੀ ਤੁਸੀਂ, ਕਿਉਂਕਿ ਇੱਥੇ ਗੱਲ ਪ੍ਰਧਾਨ ਮੰਤਰੀ ਮੋਦੀ ਦੀ ਵੀ ਆ ਤੇ ਨਾਲ ਉਹਨਾਂ ਦੇ ਧਰਮ ਪਤਨੀ ਪ੍ਰਨੀਤ ਕੌਰ ਦਾ ਚੋਣ ਪ੍ਰਚਾਰ ਦੀ ਰੈਲੀ ਆ। ਸੋ ਮੈਨੂੰ ਲੱਗਦਾ ਕਿ ਅੱਸੀ ਨੱਬੇ ਪਰਸੈਂਟ ਕੈਪਟਨ ਅਮਰਿੰਦਰ ਸਿੰਘ ਜ਼ਰੂਰ ਆਉਣਗੇ। ਜੇ ਨਾ ਆਏ ਤਾਂ ਫਿਰ ਹੋਰ ਵੀ ਸਵਾਲ ਖੜੇ ਹੋਣਗੇ। ਹੁਣ ਆਪਾਂ ਇਸੇ ਤੇ ਸਵਾਲ ਤੇ ਚਰਚਾ ਕਰਦੇ
ਸਵਾਲ ਤਾਂ ਇੱਥੇ ਇੱਥੇ ਹੀ ਖੜੇ ਹੁੰਦੇ ਆ ਕਿ ਜਦੋਂ ਪ੍ਰਨੀਤ ਕੌਰ ਲੋਕਾਂ ਨੂੰ ਤਾਂ ਅਪੀਲ ਕਰ ਰਹੇ ਆ ਕਿ ਤੁਸੀਂ ਸਾਡੀ ਰੈਲੀ 'ਚ ਆਓ, ਪਰ ਉੱਥੇ ਹੀ ਜਿਹੜੇ ਕੈਪਟਨ ਅਮਰਿੰਦਰ ਸਿੰਘ ਨਾਲ ਨੇੜਤਾ ਲੋਕਾਂ ਦੀ ਬਣੀ ਹੋਈ ਸੀ ਜਾਂ ਇੱਕ ਜਿਹੜਾ ਉਹਨਾਂ ਦਾ ਜੇ ਭਾਸ਼ਣ ਵੀ ਹੁੰਦਾ ਸੀਗਾ, ਉਹਨੂੰ ਸੁਣਨ ਦੇ ਲਈ ਹਜ਼ਾਰਾਂ ਦੀ ਭੀੜ ਇਕੱਠੀ ਹੋ ਜਾਂਦੀ ਸੀ, ਕੀ ਲੱਗਦਾ ਹੈ ਕਿ ਉਹ ਭਰੋਸਾ ਜਾਂ ਪ੍ਰਨੀਤ ਕੌਰ ਦੀ ਅਪੀਲ ਲੋਕਾਂ ਨੂੰ ਰਾਸ ਆਏਗੀ?
ਨਹੀਂ, ਪ੍ਰਨੀਤ ਕੌਰ ਕਿਸ ਤਰੀਕੇ ਨਾਲ ਲੋਕਾਂ ਨੂੰ ਅਪੀਲ ਕਰਦੇ ਨੇ, ਨਹੀਂ ਕਰਦੇ, ਉਹ ਵੱਖਰੀ ਗੱਲ ਆ। ਆਪਾਂ ਤਾਂ ਕੈਪਟਨ ਅਮਰਿੰਦਰ ਸਿੰਘ ਦੇ ਬਾਰੇ ਗੱਲ ਕਰਦੇ ਆ। ਫਿਰ ਸਵਾਲ ਇਹ ਆ ਜਾਂਦਾ ਕਿ ਕਿਤੇ ਇਹ ਕੈਪਟਨ ਅਮਰਿੰਦਰ ਸਿੰਘ ਦੇ ਸਿਆਸਤ ਸਿਆਸੀ ਕਰੀਅਰ ਦਾ ਕਿਤੇ ਅੰਤ ਵੱਲ ਤਾਂ ਨਹੀਂ ਜਾ ਰਿਹਾ ਕੰਮ, ਕਿ ਐਕਟਿਵ ਹੈ ਹੀ ਨਹੀਂ ਤੁਸੀਂ, ਇੰਨੇ ਸਿਆਸਤ ਤੋਂ ਤੁਸੀਂ ਡੀਐਕਟੀਵੇਟ ਹੋ ਚੁੱਕੇ ਹੋ ਕਿ ਤੁਹਾਨੂੰ ਵਾਪਸ ਆਉਣਾ ਪਊਗਾ। ਜੇ ਤੁਸੀਂ ਵਾਪਸ ਨਹੀਂ ਆਉਂਦੇ ਤਾਂ ਫਿਰ ਲੋਕ ਭੁੱਲ ਜਾਣਗੇ ਕਿ ਕੋਈ ਕੈਪਟਨ ਵੀ ਸੀਗਾ। ਸੋ ਕੈਪਟਨ ਅਮਰਿੰਦਰ ਸਿੰਘ ਇਹੀ ਵੇਲਾ ਹੈ, ਆਉਣਾ ਚਾਹੀਦਾ, ਤੇ ਮੈਨੂੰ ਲੱਗਦਾ ਪੂਰੀ ਉਮੀਦ ਹੈ ਕਿ ਤੇਈ ਮਈ ਨੂੰ ਜਿਹੜੀ ਪੀਐਮ ਮੋਦੀ ਰੈਲੀ ਕਰਨਗੇ, ਉਦੋਂ ਸਾਨੂੰ, ਤੁਹਾਨੂੰ ਤੇ ਤੁਹਾਨੂੰ ਸਾਰਿਆਂ ਨੂੰ ਕੈਪਟਨ ਅਮਰਿੰਦਰ ਸਿੰਘ ਨਜ਼ਰ ਆ ਸਕਦੇ ਨੇ।
ਜੀ, ਤਾਂ ਹੁਣ ਤੇਈ ਮਈ ਤੇ ਨਜ਼ਰਾਂ ਟਿਕੀਆਂ ਨੇ ਕਿ ਕੈਪਟਨ ਅਮਰਿੰਦਰ ਸਿੰਘ, ਜਿਨ੍ਹਾਂ ਤੇ ਸਵਾਲ ਖੜੇ ਹੋ ਰਹੇ ਨੇ ਤੇ ਲੋਕ ਹੱਥਾਂ ਤੇ ਇਹ ਸਵਾਲ ਚੁੱਕੀ ਫਿਰਦੇ ਨੇ ਕਿ ਆਖਰਕਾਰ ਕੈਪਟਨ ਸਾਹਿਬ ਗਾਇਬ ਕਿੱਥੇ ਹੋ ਗਏ, ਕੀ ਉਹ ਤੇਈ ਮਈ ਨੂੰ ਰੈਲੀ ਵਿੱਚ ਪਹੁੰਚਣਗੇ ਜਾਂ ਨਾ, ਇਹ ਵੀ ਇੱਕ ਵੱਡਾ ਸਵਾਲ ਬਣ ਰਿਹਾ ਹੈ ਤੇ ਦੇਖਣਾ ਹੋਏਗਾ ਕਿ ਕੈਪਟਨ ਅਮਰਿੰਦਰ ਸਿੰਘ welcome ਕਰਨ ਦੇ ਲਈ ਪੀਐਮ ਮੋਦੀ ਦਾ ਪਹੁੰਚਦੇ ਆ ਜਾਂ ਨਹੀਂ।